ਸ਼ਾਪਿੰਗ ਸੈਂਟਰ ਦੇ ਵਿੱਚ ਕੱਲ੍ਹ ਸ਼ਾਪਿੰਗ ਕਰ ਰਹੇ ਸੀ ਤੇ ਅਚਾਨਕ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਕਿਸੇ ਭੈਣ ਨੇ।
Janday ਸਾਹਿਬ, ਸਤਿ ਸ੍ਰੀ ਅਕਾਲ। ਮੈਂ ਤੁਹਾਡੀਆਂ ਹਮੇਸ਼ਾ ਵੀਡੀਓ ਦੇਖਦੀ ਹਾਂ। ਤੁਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਜਿਹੜੇ ਮੈਸੇਜ ਦਿੰਦੇ ਆ, ਇਹ ਹਮੇਸ਼ਾ ਹੀ ਕਹਿੰਦੇ ਆ ਕਿ ਪਰਮਾਤਮਾ ਨੂੰ ਜਾਣਿਆ ਜਾ ਸਕਦਾ, ਪਰਮਾਤਮਾ ਨੂੰ ਦੇਖਿਆ ਜਾ ਸਕਦਾ, ਪਰਮਾਤਮਾ ਦੀ ਜਾਣਕਾਰੀ ਲਈ ਜਾ ਸਕਦੀ ਆ। ਇਹ ਕਿੱਦਾਂ ਪੋਸੀਬਲ ਆ?
ਮੈਂ ਕਿਹਾ, ਭੈਣ ਜੀ, ਮੈਂ ਨਹੀਂ ਕਹਿ ਰਿਹਾ, ਮੈਂ ਗੁਰੂ ਸਾਹਿਬਾਨਾਂ ਦਾ ਜਿਹੜਾ ਮੈਸੇਜ ਆ ਉਹਨੂੰ ਰਿਪੀਟ ਕਰ ਰਿਹਾ, ਉਹਨੂੰ ਸੁਣਾ ਰਿਹਾ ਤੁਹਾਨੂੰ। ਮੈਂ ਦੁਨੀਆ ਨੂੰ ਸੁਣਾ ਰਿਹਾ ਕਿ ਪਰਮਾਤਮਾ ਨੂੰ ਜਾਣਿਆ ਜਾ ਸਕਦਾ, ਪਰਮਾਤਮਾ ਨੂੰ ਦੇਖਿਆ ਜਾ ਸਕਦਾ, ਪਰਮਾਤਮਾ ਦੀ ਜਾਣਕਾਰੀ ਲਈ ਜਾ ਸਕਦੀ ਆ ਪੂਰਨ ਸਤਿਗੁਰੂ ਤੋਂ। ਤੂੰ ਇਸ ਦੁਨੀਆ ਦੇ ਵਿੱਚ ਬੰਦਿਆ ਜੰਮਿਆ ਆ ਪੈਸਾ ਕਮਾਉਣ ਦੇ ਲਈ, ਬੱਚੇ ਪੈਦਾ ਕਰਨ ਦੇ ਲਈ, ਖਾਣਾ ਪੀਣਾ ਖਾਣ ਦੇ ਲਈ ਜਾਂ ਕੱਪੜੇ ਸੋਹਣੇ ਸੋਹਣੇ ਪਾਉਣ ਦੇ ਲਈ ਜਾਂ ਚੀਜ਼ਾਂ ਇਕੱਠੀਆਂ ਕਰਨ ਦੇ ਲਈ ਨਹੀਂ ਜੰਮਿਆ ਤੂੰ। ਇਹ ਦੁਨੀਆ ਦੇ ਵਿੱਚ ਰਹਿਣ ਦੇ ਲਈ ਤੈਨੂੰ ਕਰਨਾ ਪੈਣਾ। ਜੇ ਤੈਨੂੰ ਗੱਡੀ ਚਾਹੀਦੀ, ਤੈਨੂੰ ਗੱਡੀ ਲੈਣੀ ਪੈਣੀ ਆ, ਤੈਨੂੰ ਕੰਮ ਕਰਨਾ ਪੈਣਾ। ਜੇ ਤੂੰ ਆਪਣੀ ਭੁੱਖ ਮਿਟਾਉਣੀ ਆ, ਤੈਨੂੰ ਮਿਹਨਤ ਮੁਸ਼ੱਕਤ ਕਰਕੇ ਖਾਣਾ ਲੱਭਣਾ ਪੈਣਾ ਤੇ ਉਹ ਖਾਣਾ ਪੈਣਾ। ਇਹ ਦੁਨੀਆ ਦੇ ਵਿੱਚ ਰਹਿਣ ਦੇ ਲਈ, ਦੁਨੀਆ ਦੇ ਵਿੱਚ ਵਿਚਰਨ ਦੇ ਲਈ ਤੈਨੂੰ ਕੰਮ ਕਰਨੇ ਪੈਣੇ ਆ। ਪਰ ਜਿਹੜਾ ਤੇਰਾ ਮੇਨ ਕੰਮ ਆ, ਉਹ ਪਰਮਾਤਮਾ ਨੂੰ ਜਾਣਨਾ ਆ। ਸੋਹਣਾ ਲਿਖਦੇ ਨੇ ਬਹੁਤ ਮਹਾਰਾਜ। ਮੈਂ ਕਿਹਾ, ਮਾਨੁਸ਼ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਇਹ ਬਾਰ-ਬਾਰ ਨਹੀਂ ਹੁੰਦਾ, ਬੜਾ ਦੁਰਲੱਭ ਹੈ ਇਹ ਜੀਵਨ। ਉਹ ਕਹਿੰਦੇ, ਜਿਉਂ ਫਲ ਪੱਕ ਭੋਇ ਗਿਰੇ, ਜਿੱਦਾਂ ਫਲ ਪੱਕ ਕੇ ਜ਼ਮੀਨ ਤੇ ਡਿੱਗ ਪੈਂਦਾ, ਬਹੁਰ ਨਾ ਲਾਗੇ ਡਾਰ। ਕਹਿੰਦੇ ਉਹ ਮੁੜ ਕੇ ਡਾਹਣੀ ਦੇ ਨਾਲ, ਉਸ ਟਹਿਣੀ ਦੇ ਨਾਲ, ਉਸ ਦਰਖਤ ਦੇ ਨਾਲ ਨਹੀਂ ਲੱਗਦਾ। ਏਦਾਂ ਤੇਰਾ ਜੀਵਨ ਆ। ਇਹ ਤੇਰਾ ਜੀਵਨ ਪਰਮਾਤਮਾ ਨੂੰ ਜਾਣਨ ਦੇ ਲਈ ਮਿਲਿਆ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲੱਗਾ ਕਿਤ ਕਫਕੜੇ, ਤੇਰੀ ਮੁੱਕਦੀ ਚੱਲੀ ਰੈਣ। ਤੇਰੇ ਸਵਾਸਾਂ ਦੀ ਪੂੰਜੀ, ਤੇਰੇ ਸਾਹ ਮੁੱਕ ਰਹੇ ਨੇ ਦਿਨ ਬ ਦਿਨ। ਤੂੰ ਕੀ ਕਰਨ ਆਇਆ ਸੀ, ਤੂੰ ਕੀ ਕਰਨ ਲੱਗਾ ਆ? ਤੇ ਫਿਰ ਭੈਣ ਜੀ ਮੈਨੂੰ ਕੁਐਸਚਨ ਪੁੱਛਦੇ ਨੇ ਦੂਸਰਾ, ਉਹ ਇਹ ਸੀ।
ਤੇ ਦੂਸਰਾ ਕੁਐਸਚਨ ਮੇਰਾ ਇਹ ਆ ਕਿ ਅਗਰ ਪਰਮਾਤਮਾ ਨੂੰ ਜਾਣਿਆ ਜਾ ਸਕਦਾ, ਪਰਮਾਤਮਾ ਨੂੰ ਦੇਖਿਆ ਪਹਿਚਾਣਿਆ, ਇਹਦੀ ਨੌਲੇਜ ਲਈ ਜਾ ਸਕਦੀ ਆ, ਤੇ ਉਹ ਕਿੱਥੋਂ ਲਈ ਜਾ ਸਕਦੀ ਆ? ਇਹਦੇ ਬਾਰੇ ਤੁਸੀਂ ਥੋੜ੍ਹਾ ਚਾਨਣਾ ਪਾਉਂਗੇ ਪਲੀਜ਼ ਮੈਨੂੰ?
ਇਸ ਕੁਐਸਚਨ ਤੋਂ ਬਾਅਦ ਬਖੂਬੀ ਇਹ ਸਾਨੂੰ ਸਮਝ ਲੱਗਦੀ ਆ, ਸਾਨੂੰ ਗੁਰਬਾਣੀ ਪੜ੍ਹਨੀ ਪੈਣੀ ਆ, ਪੜ੍ਹ ਕੇ ਸਮਝਣਾ ਪੈਣਾ ਇਸ ਪਵਿੱਤਰ ਬਾਣੀ ਨੂੰ ਕਿ ਸਾਨੂੰ ਇਹ ਬਾਣੀਆਂ ਕਹਿ ਕੀ ਰਹੀਆਂ ਨੇ। ਮਹਾਰਾਜ ਕਹਿ ਰਹੇ ਨੇ ਬਹੁਤ ਸੋਹਣਾ ਕਿ ਪਰਮਾਤਮਾ ਨੂੰ ਜਾਣਨ ਦੇ ਲਈ ਤੈਨੂੰ ਸਤਿਗੁਰੂ ਚਾਹੀਦਾ। ਕੋਈ ਐਸਾ ਸੱਜਣ ਲੋੜ ਲੈ, ਲੱਭ ਕੋਈ ਐਸਾ, ਭਾਲ ਕੋਈ ਐਸਾ, ਫਾਈਂਡ ਆਊਟ, ਤੈਨੂੰ ਇਦਾਂ ਦਾ ਪੂਰਨ ਸਤਿਗੁਰੂ ਮਿਲੇ ਜਿਹੜਾ ਖੁਦ ਰੱਬ ਨੂੰ ਜਾਣਦਾ ਹੋਵੇ ਤੇ ਤੈਨੂੰ ਜਣਾਦਾ ਹੈ। ਕੋਈ ਐਸਾ ਸੱਜਣ ਲੋੜ ਲੈ ਜੋ ਹਰ ਸਿਉ ਦੇਵੇ ਜੋੜ। ਹਰ ਕਹਿੰਦੇ ਨੇ ਪਰਮਾਤਮਾ ਨੂੰ, ਜੋੜ ਦਾ ਮਤਲਬ ਤੇਰਾ ਮੇਲ ਕਰਾਦਾ ਹੈ। ਜਿਹੜੀਆਂ ਆਪਾਂ ਲਾਵਾਂ ਪੜ੍ਹਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਵਿਆਹ ਦੇ ਵੇਲੇ, ਉਹ ਪਰਮਾਤਮਾ ਤੇ ਆਤਮਾ ਦੇ ਮੇਲ ਦੀਆਂ ਲਾਵਾਂ ਨੇ। ਜਦੋਂ ਚੌਥੀ ਲਾਮ ਦੇ ਵਿੱਚ ਮਹਾਰਾਜ ਫਰਮਾਉਂਦੇ ਨੇ ਕਿ ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ।
ਮੇਰਾ ਵਿਆਹ ਹੋ ਗਿਆ ਇਸ ਪਰਮਾਤਮਾ ਦੇ ਨਾਲ। ਮੈਂ ਗੁਰੂ ਦੇ ਮੁਖਾਰਬਿੰਦ ਤੋਂ ਇਸ ਪਰਮਾਤਮਾ ਦੀ ਜਾਣਕਾਰੀ ਨੂੰ ਲੈ ਲਿਆ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮਿਲੇ। ਕੋਈ ਹੈ ਇਦਾਂ ਦਾ ਸੱਜਣ ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ? ਉਹਨੇ ਜੇ ਮਿਲਣਾ ਪਰਮਾਤਮਾ ਨੂੰ, ਤਾਂ ਪਰਮਾਤਮਾ ਦੀ ਜਾਣਕਾਰੀ ਸਿਰਫ ਤਾਂ ਸਿਰਫ ਪੂਰਨ ਸਤਿਗੁਰੂ ਤੋਂ ਹੋ ਸਕਦੀ ਹੈ, ਹੋਰ ਕਿਸੇ ਤੋਂ ਨਹੀਂ ਹੋ ਸਕਦੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਮੈਂ ਤਾਂ ਕਹਿੰਦੇ ਬਹੁਤ ਸਹਿਜ ਨਾਲ ਹੀ ਸਤਿਗੁਰੂ ਪਾ ਲਿਆ, ਪਰ ਜਿਹੜੀ ਪਰਮਾਤਮਾ ਦੀ ਜਾਣਕਾਰੀ ਦਿੱਤੀ ਮੇਰੇ ਸਤਿਗੁਰੂ ਨੇ, ਇਹਦਾ ਕੋਈ ਮੁੱਲ ਨਹੀਂ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ। ਇਹ ਤਾਂ ਬਾਖੂਬੀ ਲਿਖਿਆ ਆ ਬਾਣੀਆਂ ਦੇ ਵਿੱਚ ਕਿ ਤੂੰ ਜੋ ਕੰਮ ਕਰਨਾ ਆ ਉਹ ਤਾਂ ਤੂੰ ਕਰਦਾ ਹੀ ਨਹੀਂ, ਨਾ ਤੂੰ ਖੁਦ ਪੜ੍ਹਦਾ, ਨਾ ਤੂੰ ਖੁਦ ਇਹਨੂੰ ਸਮਝਦਾ ਆ ਕਿ ਮੈਨੂੰ ਜਿੰਨੇ ਵੀ ਹੁਕਮਨਾਮੇ ਆ ਰਹੇ ਨੇ ਉਹ ਕਾਹਦੇ ਵਾਸਤੇ ਆ ਰਹੇ ਨੇ, ਇਹ ਕੀ ਕਰਵਾਉਣਾ ਚਾਹੁੰਦੇ ਨੇ ਮੇਰੇ ਕੋਲੋਂ। ਹੁਣ ਜੇ ਅਸੀਂ ਪਹਿਲੀ ਪੌੜੀ ਨੂੰ ਪੜ੍ਹਦੇ ਹਾਂ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਇਹਦੇ ਵਿੱਚ ਪਰਮਾਤਮਾ ਦੀਆਂ ਨਿਸ਼ਾਨੀਆਂ ਦੱਸੀਆਂ ਗਈਆਂ ਨੇ ਕਿ ਪਰਮਾਤਮਾ ਨੂੰ ਡਰ ਨਹੀਂ ਲੱਗਦਾ। ਪਰਮਾਤਮਾ ਇੱਕ ਆ, ਇਹ ਸੱਚਾ ਆ, ਇਹ ਸਾਰਿਆਂ ਦਾ ਮਿੱਤਰ ਆ, ਇਹਦਾ ਕਿਸੇ ਨਾਲ ਵੈਰ ਨਹੀਂ ਹੈ, ਇਹ ਆਉਂਦਾ ਜਾਂਦਾ ਨਹੀਂ, ਇਹਦੀ ਕੋਈ ਸ਼ਕਲ ਨਹੀਂ ਹੈ, ਇਹ ਜੂਨਾਂ ਤੋਂ ਰਹਿਤ ਆ, ਇਹ ਜੰਮਦਾ ਮਰਦਾ ਨਹੀਂ, ਇਹ ਥਾਪਿਆ ਨਾ ਜਾਏ, ਇਹ ਕੀਤਾ ਨਾ ਹੋਏ, ਇਹ ਆਪੇ ਆਪ ਨਿਰੰਜਨ ਸੋਏ। ਇਹ ਆਪਣੇ ਆਪ ਦੇ ਵਿੱਚ ਆ। ਇਹ ਕਿੱਥੋਂ ਮਿਲਦਾ? ਗੁਰ ਪ੍ਰਸਾਦ ਜਪ। God can be known, God can be seen, God can be realized by blessing of true master. ਫੇਰ ਜਪ ਕਹਿੰਦੇ ਇਹਨੂੰ। ਇਹ ਗੁਰੂ ਤੋਂ ਮਿਲਦਾ ਪ੍ਰਸ਼ਾਦ ਦੇ ਰੂਪ ਦੇ ਵਿੱਚ। ਤੈਨੂੰ ਜਾਣਾ ਪੈਣਾ ਗੁਰੂ ਦੇ ਚਰਨਾਂ ਦੇ ਵਿੱਚ। ਚਰਨ ਧੋਏ ਰਹਿ ਰਾਸ ਕਰ ਆਉਂਦਾ ਨਾ, ਇਹ ਸਾਨੂੰ ਸਮਝਣਾ ਪੈਣਾ। ਮਹਾਰਾਜ ਨੇ ਬਹੁਤ ਸੋਹਣਾ ਲਿਖ ਦਿੱਤਾ। ਉਹ ਕਹਿੰਦੇ ਤੂੰ ਜਿੰਨਾ ਮਰਜ਼ੀ ਇਹਨੂੰ ਪੜ੍ਹੀ ਜਾ, ਜਿੰਨਾ ਮਰਜ਼ੀ ਇਹਦੇ ਪਾਠ ਕਰੀ ਜਾ, ਤੇਰੀ ਮੁਕਤੀ ਨਹੀਂ ਹੋਣੀ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈਏ। ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਨਹੀਂ ਮਿਲਣੀ ਬੰਦਿਆ, ਇਹਨਾਂ ਤੇ ਅਮਲ ਕਰਨ ਦੇ ਨਾਲ ਤੇਰੀ ਮੁਕਤੀ ਹੋਣੀ ਆ। ਤੈਨੂੰ ਪੂਰਨ ਸਤਿਗੁਰੂ ਚਾਹੀਦਾ ਜਿਹੜਾ ਇਸ ਅਕਾਲ ਪੁਰਖ ਦੇ ਨਾਲ ਤੈਨੂੰ ਮਿਲਾਵੇ। ਬਾਕੀ ਆਪ ਜੀ ਸਮਝਦਾਰ ਹੋ, ਬਾਣੀ ਨੂੰ ਖੁਦ ਪੜ੍ਹਿਆ ਕਰੋ, ਖੁਦ ਸਮਝਿਆ ਕਰੋ। ਗੱਡੀ ਦੇ ਵਿੱਚ ਪਾਠ ਲਾ ਦੇਣਾ, ਸ਼ਾਪ ਖੋਲ੍ਹ ਕੇ ਸਵੇਰ ਨੂੰ ਪਾਠ ਲਾ ਦੇਣਾ, ਇਹਨਾਂ ਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋਣਾ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਇਹ ਤੈਨੂੰ ਪੜ੍ਹਨਾ ਪੈਣਾ, ਤੈਨੂੰ ਅਮਲ ਦੇ ਵਿੱਚ ਲਿਆਉਣੀ ਪੈਣੀ ਬਾਣੀ ਇਹ, ਫਿਰ ਗੱਲ ਸਮਝ ਲੱਗਣੀ ਆ। ਜਦੋਂ ਗੱਲ ਸਮਝ ਲਈ ਤੇ ਫਿਰ ਰੌਲਾ ਕੀ, ਰਾਮ ਰਹੀਮ ਤੇ ਮੌਲਾ ਕੀ। ਰੱਬ ਰਾਖਾ।